हाय दोस्तों, गुड मॉर्निंग। तो आज हम लेकर आए हैं आपके लिए न्यू vlog। तो ये हमारा vlog है दो हज़ार चौबीस का ਲਾਸਟ vlog। Happy new year. हम लोग उम्मीद करते हैं कि दो हज़ार पच्चीस जो आपकी ज़िंदगी में आ रहा है, बहुत सारी खुशियाँ ਖੇੜੇ लेके आए। और ये सूरज ਨਿਕਲਿਆ ਜੀ ਦੋ ਹਜ਼ਾਰ ਚੌਵੀ ਦਾ, तो कल देखेंगे सूरज दो हज़ार पच्चीस का। ਤੇ ਇਸ ਵਲੌਗ ਨੂੰ ਦੱਬ ਕੇ ਸ਼ੇਅਰ ਤੇ ਲਾਈਕ ਕਰ ਦਿਓ ਜੀ। ਤੇ ਤੁਹਾਨੂੰ ਅੱਜ ਦਿਖਾਵਾਂਗੇ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ। ਤੇ ਜੇ ਸਾਡਾ ਵਲੌਗ ਰਹੂਗਾ ਦੋ ਹਜ਼ਾਰ ਚੌਵੀ ਦਾ ਲਾਸਟ, ਤੇ ਮੈਂ ਉਮੀਦ ਕਰਦਾ ਕਿ ਆਪ ਲੋਕ ਨੱਪ ਕੇ ਇਹਨੂੰ ਸ਼ੇਅਰ ਕਰੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋਗੇ। ਤੇ ਚਲੋ ਦਿਖਾਤੇ हैं आज हम आपको ਵਲੌਗ।
ਤੇ ਸਰਦੀ ਦੀਆਂ ਛੁੱਟੀਆਂ ਪਈਆਂ ਜੀ, ਤੇ ਜੈਸੀ ਆਈ ਆ ਸਾਡੇ ਕੋਲ ਛੁੱਟੀਆਂ ਮਨਾਉਣ, ਤੇ ਅੱਜ ਹੀ ਸੁਬਾਹ ਹੀ ਸੁਬਾਹ ਬੈਠੀ ਹੈ ਤੇ ਕੁਛ ਮੰਗ ਰਹੀ ਹੈ। ਤੇ ਮੈਂ ਆ ਗਿਆ ਜੀ ਛੱਤ ਤੇ। ਤੇ ਜੇ ਦੇਖੀਏ ਪਤੰਗਾਂ ਨਕਸ਼ ਦੀਆਂ ਅੜੀਆਂ, ਤੇ ਹਵਾ ਬੜੀ ਚੱਲਣ ਡਈ ਹੈ ਜੀ ਤੇਜ਼। ਤੇ ਇਹ ਪੰਛੀ ਰੁੱਖ ਤੇ ਬੈਠੇ ਨੇ ਵਿਚਾਰੇ, ਠੰਡ ਦੇ ਵਿੱਚ ਗੁੰਗੜੇ ਨੇ। ਤੇ ਇਹ ਰਿਹਾ ਜੀ ਸਾਡੀ ਪਾਲਕ, ਸਰ੍ਹੋਂ ਦਾ ਸਾਗ, ਜੋ ਲਾਸਟ ਹੀ ਮੋਂਬੜ ਆ, ਜੋ ਇਸ ਤੋਂ ਬਾਅਦ ਅਸੀਂ ਤੁਹਾਨੂੰ ਨਹੀਂ ਵਿਖਾ ਸਕਦੇ। ਇਸ ਨੂੰ ਅਸੋਂ ਇਸ ਨੂੰ ਅਸੀਂ ਹੁਣ ਦੇਵਾਂਗੇ ਪੁੱਟ, ਇਸ ਦੀ ਜਗ੍ਹਾ 'ਤੇ ਹੋਰ ਨਵੀਂ ਕਰਾਂਗੇ ਖੇਤੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇਹ ਜੋ ਸਾਡਾ ਅੱਜ ਦਾ ਵਲੌਗ ਹੈ, ਦੋ ਹਜ਼ਾਰ ਚੌਵੀ ਦਾ ਲਾਸਟ ਵਲੌਗ ਹੈ। ਤੇ ਇਹ ਗਮਲਿਆਂ ਵਿੱਚ ਜੋ ਅਸੀਂ ਲਾਏ ਆ ਜੀ ਸਰ੍ਹੋਂ ਦੇ ਬੂਟੇ, ਤੇ ਇਹ ਰਹੀ ਸਾਡੀ ਸਰ੍ਹੋਂ, ਤੇ ਇਹ ਰਿਹਾ ਸਾਡਾ ਗੁਲਾਬ ਦਾ ਬੂਟਾ ਜੋ ਕੋਠੇ ਦੀ ਛੱਤ 'ਤੇ ਰੱਖਿਆ ਸੀ। ਤੇ ਜੇ ਵਲੌਗ ਚੰਗਾ ਲੱਗਾ ਤਾਂ ਨੱਪ ਕੇ ਸ਼ੇਅਰ ਲਾਈਕ ਕਰਨਾ ਜੀ, ਜ਼ਰੂਰ ਕਮੈਂਟ ਵੀ ਕਰਨਾ। ਤੇ ਇਹ ਨਕਸ਼ ਦੀਆਂ ਕੁਝ ਪਤੰਗਾਂ ਜੇ ਦੇਖੋ ਅੜੀਆਂ ਨੇ, ਇਹ ਵੇਖੀਏ ਕੁਝ ਪਤੰਗਾਂ ਅੜੀਆਂ ਨੇ। ਤੇ चलते हैं। ਤੋ ਨਕਸ਼ ਵੀ ਆ ਚੁੱਕਾ ਹੈ, ਤੇ ਹੁਣ ਅਸੀਂ ਜਾਵਾਂਗੇ ਛੱਤ 'ਤੇ ਤੇ ਤੁਹਾਨੂੰ ਦੱਸਾਂਗੇ ਜੀ ਪਤੰਗਾਂ ਉਡਾ ਕੇ। ਤੇ ਹਵਾ ਤੁਹਾਨੂੰ ਪਹਿਲਾਂ ਦੱਸਤਾ ਬੜੀ ਤੇਜ਼ ਅੱਜ, ਤੇ ਠੰਡ ਵੀ ਬਹੁਤ ਆ। ਤੋ ਨਕਸ਼ ਵੀ ਜਾ ਰਿਹਾ ਕੋਠੇ ਤੇ, ਤੇ नक्श भी आ चुका है छत पर। तो अभी हम ਉਡਾ ਰਹੇ ਪਤੰਗ। ਤੇ ਤੁਹਾਨੂੰ ਦੱਸਦੇ ਹਾਂ ਜੀ ਅੱਜ ਦਾ ਵਲੌਗ ਜੋ ਸਾਡਾ ਪਤੰਗ ਵਾਲਾ ਏ। ਤੇ ਇਹ ਆ ਝਾਂਜਰਾਂ ਵਾਲੀ ਪਤੰਗ ਜੀ, ਨਕਸ਼ ਦੀ ਪਸੰਦ ਦੀ ਪਤੰਗ ਹੈ। ਤੇ ਨਕਸ਼ ਜੀ ਹੁਣ ਲੱਗਾ ਹੈ ਉਡਾਉਣ। ਤੇ ਦਿਖਾਤੇ हैं ਆਪਣਾ ਵਲੌਗ। ਤੇ ਇਸ ਵਲੌਗ ਨੂੰ ਦੱਬ ਕੇ ਸ਼ੇਅਰ ਕਰਨਾ ਜੀ, ਕਮੈਂਟ ਵੀ ਕਰਨਾ ਜੀ। ਤੇ ਅਸੀਂ ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਡਾ ਵਲੌਗ ਅੱਜ ਦਾ ਚੰਗਾ ਲੱਗੂਗਾ।
ਤੇ ਇਹ ਪਤੰਗ ਸਾਡੀ ਉੱਡ ਗਈ ਏ ਤੇ ਹਵਾ ਤੇਜ਼ ਹੋਣ ਦੇ ਕਾਰਨ ਜੇ ਦੇਖੀਏ ਪੇਚਾ ਲੱਗ ਰਿਹਾ ਏ। ਪਿੱਛੋਂ ਕੋਈ ਪਤੰਗ ਉਡਾ ਰਿਹਾ ਹੈ, ਉਹਦਾ ਆ ਰਹੀ ਹੈ ਪਤੰਗ। ਤੇ ਆ ਰਹੀ ਸਾਡੀ ਪਤੰਗ ਤੇ ਨਕਸ਼ ਡਿਆ ਡਾਊਨ। ਤੇ ਅਭੀ ਠੰਡ ਦੇ ਕਾਰਨ ਪਤੰਗਾਂ ਬਹੁਤ ਘੱਟ ਉੱਡਣ ਡਈਆਂ। ਤੇ ਇਹ ਰਹੀ ਸਾਡੀ ਪਤੰਗਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਜੀ। ਤੇ ਨਕਸ਼ ਦੇ ਆ ਚੁੱਕੇ ਨੇ ਦੋਸਤ। ਤੇ ਠੰਡ ਬੜੀ ਹੈ, ਠੰਡ ਦੇ ਕਰਕੇ ਪਤੰਗ ਵੀ ਨਹੀਂ ਇਹਨਾਂ ਕੋਲ ਉੱਡਣ ਡਈ। ਤੇ ਪਤੰਗ ਇਹਨਾਂ ਉਡਾ ਲਈ ਏ ਤੇ ਹੁਣ ਪਾਉਣ ਡੇ ਆ ਪੇਚੇ। ਤੇ ਇਹ ਸੀ ਜੀ ਸਾਡਾ ਅੱਜ ਦਾ ਵਲੌਗ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਕਮੈਂਟ ਵੀ ਕਰਨਾ। तो मिलेंगे आपको न्यू vlog में दो हज़ार पच्चीस में। तो आप सबको फिर हमारी ओर से हैप्पी न्यू ईयर। जो नवा साल आने वाला है, आपके लिए बहुत सारी खुशियाँ लेके आए। और इस vlog को लाइक शेयर कमेंट जरूर करना जी, चैनल को सब्सक्राइब करना। मिलेंगे दो हज़ार पच्चीस में। Bye bye.